ਚਪੇੜ ਮਾਰੀ ਮੇਰੇ, ਫੜ ਕੇ ਬਾਹਰ ਲੈ ਗਿਆ ਮੈਨੂੰ। ਮੈਨੂੰ ਵੀ ਹੱਥ ਪਾਇਆ। ਰਣਜੀਤ ਸਿੰਘ ਰਣਜੀਤ ਸਿੰਘ ਐਸਐਚਓ ਮਜੀਠਾ ਰੋਡ ਥਾਣਾ, ਰਣਜੀਤ ਸਿੰਘ ਐਸਐਚਓ ਮਜੀਠਾ ਰੋਡ ਥਾਣਾ, ਇਹਨੇ ਚਪੇੜ ਮਾਰੀ ਮੇਰੇ।
ਪੈਸੇ ਖਾ ਗਿਆ। ਪੈਸੇ ਖਾ ਗਿਆ।
ਚਪੇੜ, ਮੈਂ ਆਪਣੀ ਆਵਾਜ਼ ਉਠਾਉਣ ਡਿਆ, ਗੱਲ ਕਰਨ ਡਿਆ, ਕਹਿੰਦਾ ਚੱਲ ਪਿੱਛੇ ਹੋ, ਚੱਲ ਪਿੱਛੇ ਹੋ। ਜਨਾਨੀ ਤੇ ਵੀ ਮੇਰੀ ਹੱਥ ਪਾਇਆ ਨੇ, ਲੇਡੀਜ਼ ਤੇ ਵੀ ਹੱਥ ਪਾਇਆ। ਉੱਥੇ ਚਲੋ।
ਨਹੀਂ, ਕੀ ਗੱਲ ਕੀ?
ਰਣਜੀਤ ਸਿੰਘ, ਮੈਂ ਅੰਦਰ ਆਪਣੀ ਆਵਾਜ਼ ਉਠਾ ਲਿਆ, ਇਹਨੇ ਚਪੇੜ ਮਾਰੀ ਮੇਰੇ।
ਲੜਕੀ ਦਾ ਪਿਤਾ।
ਮੈਂ ਲੜਕੀ ਦਾ ਪਿਤਾ ਜਿਹਦੀ ਡੈਥ ਹੋਈ, ਮੈਂ ਆਪਣੀ ਗੱਲ ਮੈਂ ਆਪਣੀ ਗੱਲ ਕਰਦਾ ਪਿਆ ਸੀ।
ਕਰੋ ਗੱਲ।
ਲੜਕੀ ਦਾ ਪਿਤਾ ਮੈਂ, ਮੇਰੀ ਲੜਕੀ ਦੀ ਡੈਥ ਹੋਈ ਹੈ, ਇਹਨੇ ਮੇਰੇ ਚਪੇੜ ਮਾਰੀ ਐਸਐਚਓ ਨੇ, ਰਣਜੀਤ ਸਿੰਘ ਨੇ।
ਪੁਲਿਸ ਖਰੀਦੀ ਗਈ ਆ।
ਪੁਲਿਸ ਖਰੀਦੀ ਗਈ ਹੈ।
ਪੁਲਿਸ ਵੀ ਗਈ ਆ।
ਪੁਲਿਸ ਵੀ ਗਈ ਹੈ।
ਐਸਐਚਓ ਵੀ ਗਿਆ।
ਮੇਰੇ ਥੱਪੜ ਮਾਰਿਆ ਭਾਜੀ ਨੇ ਥੱਪੜ।
ਅਸੀਂ ਪਹਿਲਾਂ ਬਸੰਤ ਐਵਨਿਊ 'ਚ ਰਹਿੰਦੀ ਹਾਂ। ਮੈਂ ਜੂਨ ਜੁਲਾਈ ਦੇ ਵਿੱਚ ਪ੍ਰੈਗਨੈਂਟ ਹੋਈ ਤੇ ਜਸਪ੍ਰੀਤ ਵਾਲੀਆ ਮੈਡਮ ਤੇ ਜਗਜੀਤ ਸ਼ਾਸਤਰੀ ਨੇ ਮੇਰਾ ਇਲਾਜ ਕੀਤਾ ਤੇ ਮੇਰੀਆਂ ਅੱਠ ਅਲਟਰਾਸਾਊਂਡਾਂ ਕੀਤੀਆਂ ਡਾਕਟਰ ਹਰਸ਼ਦੀਪ ਕਸ਼ਯਪ ਨੇ, ਜਿਹੜਾ ਕਿ ਆਪਣਾ ਪ੍ਰਾਈਵੇਟ ਸੈਂਟਰ ਨਿਊ ਨਵਿਆ ਵੀ ਚਲਾ ਰਿਹਾ ਪੁਤਲੀ ਘਰ ਵਿੱਚ, ਤੇ ਉਹਨੇ ਲੈਵਲ ਟੂ ਜਿਹੜਾ ਹੁੰਦਾ, ਉਹ 'ਚ ਸਾਰੇ ਅੰਗ ਦਿਖ ਜਾਂਦੇ ਆ। ਇਹਨਾਂ ਨੇ ਉਹ ਸਾਰੀ ਨੋਰਮਲ ਦਿਖਾਈ। ਮੇਰੇ ਕੋਲ ਅੱਠ ਸਕੈਨਾਂ ਹੈ, ਸਾਰੇ ਮੇਰੇ ਕੋਲ ਸਬੂਤ ਹੈ, ਤੇ ਉਹ ਅੱਠ ਸਕੈਨਾਂ ਵਿੱਚ ਲਿਖਿਆ ਕਿ ਬੱਚੇ ਦਾ ਹਾਰਟ ਲਿਖਿਆ ਕਿ ਉਹ ਵੀ ਨੋਰਮਲ ਹੈ। ਹਾਲਾਂਕਿ ਮੇਰੇ ਬੱਚੇ ਦੇ ਦਿਲ ਵਿੱਚ ਇੱਕ ਛੇਕ ਵੱਡਾ ਤੇ ਤਿੰਨ ਛੋਟੇ ਸੀ, ਚਾਰ ਛੇਕ ਸੀ, ਉਹਦੇ ਦਿਲ 'ਚ ਇੱਕ ਵਲਵ ਵੀ ਨਹੀਂ ਸੀ। ਤੇ ਫਿਰ ਸਾਨੂੰ ਇਹ ਗੱਲ ਦੱਸੀ ਨਹੀਂ ਗਈ। ਜਦੋਂ ਬੱਚਾ ਪੈਦਾ ਹੋ ਗਿਆ, ਉਦੋਂ ਵੀ ਨਹੀਂ ਸਾਨੂੰ ਦੱਸੀ ਗਈ। ਐਟਲੀਸਟ ਉਦੋਂ ਹੀ ਦੱਸ ਦਿੰਦੇ। ਮੇਰੀ ਬੱਚੀ ਨੀਲੀ ਪੈਦਾ ਹੋਈ, ਉਹਨੇ ਦੁੱਧ ਦਾ ਘੁੱਟ ਵੀ ਨਾ ਮੇਰਾ ਪੀਤਾ, ਨਾ ਫੀਡਰ ਪੀਤੀ। ਅਸੀਂ ਮੈਡਮ ਨੂੰ ਕਹਿੰਦੇ ਰਹੇ ਹਾਂ ਮੈਡਮ ਕਿ ਮੈਡਮ, ਇਹਨੇ ਦੁੱਧ ਵੀ ਨਹੀਂ ਪੀਤਾ, ਕੁਛ ਤਾਂ ਦੱਸੋ। ਕਹਿੰਦੀ ਥੋੜ੍ਹੀ ਨਾ ਜਲਦੀ ਹੋ ਗਈ, ਮੈਂ ਐਮਰਜੈਂਸੀ ਤੇ ਤੇਰਾ ਸੀ ਸੈਕਸ਼ਨ ਕਰਤਾ, ਤੇਰਾ ਪਾਣੀ ਵੱਧ ਗਿਆ ਸੀ ਪੇਟ 'ਚ। ਕਹਿੰਦੇ ਪੇਟ 'ਚ ਤੇਰਾ ਪਾਣੀ ਵੱਧ ਗਿਆ ਸੀ, ਇਸ ਕਾਰਨ ਮੈਂ ਸੀ ਸੈਕਸ਼ਨ ਐਮਰਜੈਂਸੀ 'ਚ ਕਰਤਾ। ਤੇ ਮੈਂ ਕਿਹਾ ਮੈਡਮ, ਮੈਂ ਮੇਰੇ ਤੇ ਪਹਿਲੇ ਵੀ ਇੱਕ ਬੇਟੀ ਹੈ ਅੱਠ ਸਾਲ ਦੀ, ਅੱਠ ਸਾਲ ਬਾਅਦ ਮੈਨੂੰ ਬੱਚੀ ਹੋਈ ਹੈ, ਮੈਂ ਉਹ ਤੇ ਮੇਰੀ ਨੋਰਮਲ ਹੋਈ, ਤੁਸੀਂ ਮੇਰਾ ਸੀ ਸੈਕਸ਼ਨ ਕਰਤਾ। ਤੇ ਉਹ ਮੈਂ ਟਾਂਕਿਆਂ ਦੇ ਵਿੱਚ ਹੀ ਵੀਹ ਦਿਨ ਬਾਅਦ ਜਦੋਂ ਸਾਨੂੰ ਕਿਸੇ ਕੋਲ ਹੀ ਵਿਖਾਇਆ, ਗੁਲਾਟੀ ਹੈਗੇ ਨਾ ਗੁਲਾਟੀ, ਡਾਕਟਰ ਗੁਲਾਟੀ ਬੱਚਿਆਂ ਦੇ ਮਾਲਵੀਆ ਰੋਡ, ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ। ਮੇਰੇ ਕੋਲ ਸਾਰੇ ਸਬੂਤ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ ਇਹਦੀ, ਤੇ ਕਹਿੰਦੇ ਸਾਹ ਹੀ ਨਹੀਂ ਠੀਕ ਹੋਇਆ। ਕਿਹੜੇ ਬੱਚਿਆਂ ਦੇ ਡਾਕਟਰ ਨੇ ਛਾਛੀ ਤੇ ਇਹਨੂੰ ਚੈੱਕ ਕੀਤਾ ਸੀਗਾ? ਡਾਕਟਰ ਰਵੀਦੱਤ ਸ਼ਰਮਾ ਮਜੀਠਾ ਰੋਡ ਤੇ ਬਹਿੰਦਾ, ਉਹਨੇ ਇਹਨੂੰ ਚੈੱਕ ਕੀਤਾ, ਕਹਿੰਦਾ ਬਿਲਕੁਲ ਨੋਰਮਲ ਹੈ ਬੱਚਾ। ਤੇ ਅਸੀਂ ਤੇ ਬਾਅਦ ਚੋਂ ਫਿਰ ਅਸੀਂ ਉਹਨੂੰ ਇਹਦੀ ਈਕੋ ਕਰਾਈ ਡਾਕਟਰ ਅਨਿਲ ਖੰਨਾ ਕੋਲ, ਐਡਵਾਂਸ 'ਚ ਹੁੰਦੀ ਸਿਰਫ ਬੱਚਿਆਂ ਦੀ, ਇੱਥੇ ਹੈ ਨਹੀਂ। ਤੇ ਡਾਕਟਰ ਅਨਿਲ ਖੰਨਾ ਕਹਿੰਦੇ ਕਿ ਇਹਦੇ ਦਿਲ 'ਚ ਤਿੰਨ ਚਾਰ ਛੇਕ ਹੈ ਤੇ ਨਾਲ ਇਹਦਾ ਇੱਕ ਵਲਵ ਵੀ ਨਹੀਂ ਹੈਗਾ। ਕਹਿੰਦੇ ਡਾਕਟਰ ਅਨਿਲ ਖੰਨਾ ਨੇ ਵੀ ਕਿਹਾ, ਕਹਿੰਦੇ ਇਹ ਅੱਠ ਅਲਟਰਾਸਾਊਂਡਾਂ 'ਚੋਂ ਕਿਸੇ ਇੱਕ 'ਚ ਤੇ ਆ ਜਾਂਦਾ ਕਿ ਇਹਦੇ ਦਿਲ 'ਚ ਛੇਕ ਹੈਗੇ ਆ, ਇੰਨੀ ਵੱਡੀ ਪ੍ਰੋਬਲਮ ਹੈ। ਲੰਗਸ ਨੂੰ ਵੀ ਜਿਹੜਾ ਵਲਵ ਜਾਂਦਾ, ਉਹਦੇ 'ਚ ਵੀ ਪ੍ਰੋਬਲਮ ਹੈ। ਉਹਦੇ ਨਾਲ ਬੱਚੇ ਨੂੰ ਸਾਹ ਚੜ੍ਹਦਾ ਸੀ, ਵੱਖੀਆਂ ਖਿੱਚ ਕੇ ਲੈਂਦੀ ਸੀ ਜਦੋਂ ਜੰਮੀ। ਅਸੀਂ ਵੀ ਮੈਡਮ ਨੂੰ ਕਿਹਾ, ਉਹ ਕਹਿੰਦੇ ਬਸ ਨਾ ਇਹਦੀਆਂ ਹੱਡੀਆਂ ਦਿਖਦੀਆਂ ਕਿਉਂਕਿ ਇਹ ਨਾ ਪਤਲੀ ਹੈ। ਉਹ ਕਹਿੰਦੇ ਜਿਹੜੇ ਵੱਖੀਆਂ ਖਿੱਚਦੀ ਸੀ ਨਾ, ਅਸੀਂ ਫੋਰਟਿਸ ਦਿੱਲੀ ਵੀ ਗਏ, ਉਹਨਾਂ ਨੇ ਕਿਹਾ, ਕਹਿੰਦੇ ਕਿਸੇ ਦਾਈ ਤੋਂ ਬੱਚਾ ਜਮਾਇਆ ਜੇ।
ਲਾਸਟ ਡਾਕਟਰ ਨਾਲ ਕੀ ਗੱਲ ਹੋਈ ਹੈ ਜਿਹੜੇ?
ਡਾਕਟਰ ਨੂੰ ਅਸੀਂ ਆਏ- ਇਹਨਾਂ ਨੇ ਸਾਨੂੰ ਡਿਲੀਵਰੀ ਵਾਲੇ ਰਿਪੋਰਟਾਂ ਸਾਡੀਆਂ ਆਪਣੇ ਕੋਲ ਹੀ ਰੱਖੀਆਂ ਸੀ। ਫਿਰ ਜਦੋਂ ਸਾਡੀ ਬੱਚੀ ਸੱਤਵੇਂ ਹਸਪਤਾਲ ਫੋਰਟਿਸ ਅਸਕੋਰਟ ਦੇ ਵਿੱਚ ਸੀ, ਅਸੀਂ ਇੱਕ ਸਰਜਰੀ ਮੋਹਾਲੀ ਫੋਰਟਿਸ ਤੋਂ ਵੀ ਇਹਦੀ ਕਰਵਾਈ।
ਤੇ ਉਹਦੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵਜਨ ਵਧਾਉਣਾ, ਵਜਨ ਵਧਾਉਣ ਵਾਸਤੇ ਅਸੀਂ ਫੋਰਟਿਸ ਸਕੋਰ 'ਚ ਰੱਖਿਆ, ਜਿੱਥੇ ਕਿ ਡੇਢ ਮਹੀਨੇ ਬਾਅਦ ਉਹਨੂੰ ਅਟੈਕ ਆ ਗਿਆ। ਉਹਦੇ ਸਾਰੇ ਅੰਗ ਸਾਡੇ ਸਾਹਮਣੇ ਫੇਲ ਹੋਏ, ਅੱਖਾਂ ਵੀ, ਕਿਡਨੀਆਂ ਵੀ ਚਲੀ ਗਈ, ਕਿਡਨੀਆਂ ਵੀ ਫੇਲ ਹੋ ਗਈਆਂ ਸੀ। ਅਸੀਂ ਆਪਣੇ ਬੱਚੇ ਨੂੰ ਤੜਫਦੇ ਵੇਖਿਆ ਤਿੰਨ ਮਹੀਨੇ। ਉੱਥੋਂ ਅਸੀਂ ਆਏ ਸੀ ਮੈਡਮ ਕੋ ਵਿੱਚ ਜਦੋਂ ਜਿੰਦਾ ਸੀ। ਅਸੀਂ ਕਿਹਾ ਮੈਡਮ ਸਾਨੂੰ ਰਿਪੋਰਟਾਂ ਤੇ ਦੇ ਦੇ ਅਲਟਰਾਸਾਊਂਡ ਦੀਆਂ। ਕਹਿੰਦੀ ਮੈਨੂੰ ਵੀ ਸੰਮਨ ਆਣੇ, ਮੈਂ ਓਰੀਜਨਲ ਨਹੀਂ ਦੇਣੀਆਂ, ਫੋਟੋ ਕਾਪੀਆਂ ਲੈ ਆਇਓ। ਤੇ ਇਹਨਾਂ ਦੇ ਹਸਬੈਂਡ ਨੇ ਵੀ ਮੇਰੇ ਹਸਬੈਂਡ ਨੂੰ ਧੱਕੇ ਮਾਰੇ। ਅਸੀਂ ਦੋਵੇਂ ਇਕੱਲੇ ਆਏ ਸੀ ਉਦੋਂ।
ਇਸ ਦੇ ਬਾਰੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ, ਅਸੀਂ ਪੁਲਿਸ ਤੇ ਦੋ ਮਈ ਦੀ ਸ਼ਿਕਾਇਤ ਕੀਤੀ। ਸਾਨੂੰ ਮੈਡਮ ਕਹਿੰਦੀ ਹੈ ਅੰਦਰ ਵਾਲੀਆ ਕਿ ਮੇਰੇ ਕੋਲ ਐਰਰ ਹੋ ਗਿਆ, ਮੈਂ ਬਸ ਪ੍ਰੇ ਕਰ ਸਕਦੀ ਹਾਂ, ਮਰਿਆ ਨਾ ਕੋਈ ਮਰਦਾ ਨਹੀਂ।
ਹੁਣ ਕੀ ਮੰਗ ਕਰਦੇ? ਮੰਨੀ ਉਹ ਮੰਨੀ ਆ।
ਹਾਂਜੀ,
ਹੁਣ ਕੀ ਮੰਗ ਕਰਦੇ? ਇੱਕ ਮਿੰਟ, ਕੀ ਮੰਗ ਕਰਦੇ?
ਕੀ ਮੰਗ ਕਰਦੇ ਮੈਡਮ?
ਅਲਟਰਾਸਾਊਂਡ ਦਾ ਲਾਇਸੈਂਸ ਹੋਵੇ ਕੈਂਸਲ, ਹਰਸ਼ਦੀਪ ਕਸ਼ਯਪ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ, ਜਸਪ੍ਰੀਤ ਵਾਲੀਆ, ਜਸਪ੍ਰੀਤ ਛਾਛੀ ਜਿਨ੍ਹਾਂ ਦੇ ਅੰਦਰ ਉਹ ਕਰਦਾ ਪਿਆ ਅਲਟਰਾਸਾਊਂਡ।
ਕਤਲ ਦਾ ਕਤਲ ਦਾ ਪਰਚਾ ਪਇਆ ਇਹਨਾਂ ਤੇ, ਕਤਲ ਦਾ ਪਰਚਾ।
ਉਹਨਾਂ ਦੀ ਆਲਰੇਡੀ ਸਿਵਲ ਸਰਜਨ ਸਾਹਿਬ ਵੱਲੋਂ ਡਾਕਟਰਾਂ ਦਾ ਪੈਨਲ ਬਣਾ ਕੇ ਜਿਹੜੀ ਇਹਨਾਂ ਦੀ ਕੰਪਲੇਂਟ ਆ, ਉਹਨੂੰ ਵਿਚਾਰਿਆ ਜਾ ਰਿਹਾ। ਬਾਕੀ ਜੋ ਵੀ ਇਹਦੀਆਂ ਫਾਈਂਡਿੰਗਸ ਆਉਣਗੀਆਂ, ਅਸੀਂ ਪਰਿਵਾਰ ਨਾਲ ਤੇ ਬਾਕੀ ਜੋ ਵੀ ਅਥਾਰਟੀਜ਼ ਨਾਲ ਸ਼ੇਅਰ ਕਰਾਂਗੇ ਜੀ।
ਸਰ, ਮਾਮਲਾ ਹੈਗਾ ਕੀ ਇਹਨਾਂ ਦਾ?
ਇਹਨਾਂ ਦੀ ਨਾ ਜੀ ਇੱਕ ਨਿਊ ਬੋਰਨ ਬੱਚੀ ਸੀ ਤੇ ਉਹਦੀ ਅਰਾਊਂਡ ਤਿੰਨ ਕੁ ਮਹੀਨੇ ਬਾਅਦ ਉਹਦੀ ਡੈਥ ਹੋ ਗਈ ਸੀ। ਤੇ ਪਰਿਵਾਰ ਦੀਆਂ ਗ੍ਰੀਵੈਂਸਿਸ ਹੈ ਕਿ ਉਹ ਬੱਚੀ ਦੀ ਜਦੋਂ ਬਿਫੋਰ ਬਰਥ ਉਹਦਾ ਕੁਝ ਸਹੀ ਤਰੀਕੇ ਨਾਲ ਅਲਟਰਾਸਾਊਂਡਸ ਪਲੱਸ ਅੱਗੇ ਕੋਈ ਟਰੀਟਮੈਂਟ ਨਹੀਂ ਹੋਇਆ, ਉਹਦੇ ਕਰਕੇ ਉਹਦੀ ਡੈਥ ਹੋਈ ਹੈ।
ਹੂੰ ਤਾਂ ਅਗਲੀ ਹੁਣ ਕਾਰਵਾਈ ਕੀ ਹੈ? ਜ- ਡਾਕਟਰਾਂ ਵੱਲੋਂ ਤੇ ਆਪਣੀ ਅ, ਕਮੇਟੀ ਗਠਿਤ ਕਰ ਦਿੱਤੀ ਹੈ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਸਾਡਾ ਜੀ ਵੇਖੋ ਪ੍ਰਾਇੋਰਟੀ ਤਾਂ ਹੈਗੀ ਹੈ ਜੀ ਲਾਅ ਐਂਡ ਆਰਡਰ ਮੇਨਟੇਨ ਕਰਨਾ, ਵੀ ਅਸੀਂ ਕਿਸੇ ਵੀ ਹਰ ਹਾਲਤ ਵਿੱਚ ਇੱਥੇ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਕੋਈ ਮੈਨ ਹੈਂਡਲ ਕਰਨ ਦੀ ਕੋਸ਼ਿਸ਼ ਨਹੀਂ ਕਰਨ ਦੇਣੀ।
ਜੀ। ਜੀ।
ਤੇ ਬਾਕੀ ਜੋ ਵੀ ਪੇਸ਼ੈਂਟ ਆ ਰਹੇ ਨੇ, ਉਹ ਆਪਣਾ ਇਲਾਜ ਕਰਾਉਣ। ਵੀ ਕਿਸੇ ਮੈਂ ਪਰਿਵਾਰ ਨੂੰ ਵੀ ਬੇਨਤੀ ਕਰਦਾ ਵੀ ਬਾਕੀ ਜੋ ਰੂਟੀਨ ਦੇ ਪੇਸ਼ੈਂਟਸ ਨੇ, ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਪਹੁੰਚਾਉਣ।
ਪਰਿਵਾਰ ਨੂੰ ਧਰਨਾ ਲਾਇਆ ਗਿਆ।
ਤੇ ਸੈਕੰਡਲੀ ਅਸੀਂ ਸਿਵਲ ਸਰਜਨ ਦਫ਼ਤਰ ਨਾਲ ਮੀਟਿੰਗ ਕਰਕੇ ਤੇ ਸ਼ਾਰਟਲੀ ਉਹਨਾਂ ਨੂੰ ਕਹਿੰਦੇ ਆ ਵੀ ਇਹਦੀ ਜਿਹੜੀ ਰਿਪੋਰਟ ਹੈ ਕਨਕਲੂਡ ਕਰਕੇ ਤੇ ਜੋ ਅੱਗੇ ਬਣਦੀ ਕਾਰਵਾਈ ਹੈਗੀ ਹੋਈ, ਉਹ ਅਮਲ 'ਚ ਲਿਆਂਦੀ ਜਾਵੇ।
ਠੀਕ।